NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਫਰੀਦਕੋਟ ਦੀਆਂ ਵੱਡੀਆਂ ਨਹਿਰਾਂ ਦੇ ਉੱਪਰ ਉਸਾਰੇ ਜਾ ਰਹੇ ਪੁਲਾਂ ਦਾ ਉਦਘਾਟਨ ਅੱਜ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਹਾਜ਼ਰ ਸੀ। ਪ੍ਰੈਸ ਨਾਲ ਗੱਲਬਾਤ ਕਰਦਿਆਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕੀ ਕਿਹਾ?
ਦੇਖੋ, ਅਹ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਹਰ ਉਹ ਕੰਮ ਕੀਤਾ ਜਾ ਰਿਹਾ ਹੈ ਜਿਹਦੇ ਲੋਕਾਂ ਨੂੰ ਲੋੜ ਆ, ਜਿਹੜੀ ਸਹੂਲਤ ਦੀ ਲੋਕਾਂ ਨੂੰ ਜ਼ਰੂਰਤ ਹੈ। ਸੋ ਇਹ ਪੁਲ ਆ ਜਿਹੜੇ ਬਹੁਤ ਪੁਰਾਣੇ ਬਣੇ ਹੋਏ ਸੀ, ਕੁਛ ਤਾਂ ਪੁਲ ਬੈਠ ਵੀ ਗਏ ਸੀ, ਪਰ ਹੁਣ ਜਿਹੜੀ ਦੇਖਦੇ ਹੋਏ ਸਮੇਂ ਦੀ ਨਜ਼ਾਕਤ ਨੂੰ, ਜਿੱਥੇ ਸਾਈਕਲ ਸੀ ਉੱਥੇ ਕਾਰਾਂ ਆ ਗਈਆਂ, ਸੋ ਇੱਥੇ ਬੜਾ ਜਿਹੜਾ ਹੈ ਉਹ ਅਹ, ਆਪਣਾ ਰਸ਼ ਰਹਿੰਦਾ ਸੀ। ਇਹਨੂੰ ਦੇਖਦੇ ਹੋਏ ਫਰੀਦਕੋਟ ਸ਼ਹਿਰ ਨੂੰ, ਕਿਉਂਕਿ ਸਾਰਾ ਸ਼ਹਿਰ ਨਹਿਰਾਂ ਦੇ ਨਾਲ ਨਾਲ ਬਣਿਆ ਹੋਇਆ ਔਰ ਜਿੰਨੀ ਟ੍ਰੈਫਿਕ ਆ ਸਾਰੀ ਨਹਿਰਾਂ ਰਾਹੀਂ ਸ਼ਹਿਰ ਦੇ ਵਿੱਚ ਐਂਟਰ ਹੁੰਦੀ ਹੈ। ਸੋ ਸਾਰੇ ਪੁਲਾਂ ਨੂੰ ਜਿਹੜਾ ਹੈ ਚੌੜਾ ਕਰ ਰਹੇ ਹਾਂ। ਪਿਛਲੇ ਦਿਨੀਂ ਅਸੀਂ ਤਲਵੰਡੀ ਰੋਡ ਦਾ ਕੰਮ ਸ਼ੁਰੂ ਕੀਤਾ ਤੇ ਹੁਣ ਜਿਹੜਾ ਕੋਟਕਪੂਰਾ ਰੋਡ ਦਾ। ਉਸ ਤੋਂ ਪਹਿਲਾਂ ਅਸੀਂ ਚੱਕੀ ਮੱਲ ਸਿੰਘ ਵਾਲਾ ਜਿਹੜਾ ਪੁਲ ਹੈ, ਉਹ ਵੀ ਸਾਡਾ ਜਿਹੜਾ ਹੈ ਉਹ ਤਕਰੀਬਨ ਪੰਜਾਹ ਪਰਸੈਂਟ ਉਹਦਾ ਕੰਮ ਹੋ ਗਿਆ, ਉਹ ਵੀ ਉਸਾਰੀ ਦੀ ਹੈ।
ਕਿੰਨੀ ਲ- ਲਾਗਤ ਨਾਲ ਸਰ ਇਹ ਪੁਲ ਤਿਆਰ ਹੋ ਰਿਹਾ?
ਇਹ ਪੁਲ ਲਗਭਗ ਵੀਹ ਕਰੋੜ ਦੀ ਲਾਗਤ ਔਰ ਜਿਹੜਾ ਹੈਗਾ ਹੈ, ਤਲਵੰਡੀ ਰੋਡ ਹੈ, ਉਹ ਵੀ ਇੰਨੇ ਅਮਾਉਂਟ ਦਾ, ਜਿਹੜਾ ਹੈਗਾ ਨੌਂ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਚੱਕੀ ਮੱਲ ਸਿੰਘ, ਲਗਭਗ ਪੰਜਾਹ ਕਰੋੜ ਰੁਪਈਆ ਜਿਹੜਾ ਹੈ ਤਿੰਨਾਂ ਪੁਲਾਂ ਦੇ ਉੱਤੇ ਖਰਚ ਹੋਊਗਾ ਔਰ ਇੱਕ ਦਸ ਮਹੀਨੇ ਦੇ ਅੰਦਰ ਅੰਦਰ ਅਸੀਂ ਜਿਹੜੇ ਪੁਲ ਬਣਾ ਕੇ ਤਿਆਰ ਕਰਾਂਗੇ।
ਹਾਂਜੀ, ਖੋਲੀ ਜਾਂਦੇ ਆ ਜੀ, ਸਾਰੀਆਂ ਖੋਲ੍ਹਦੇ ਜਾਂਦੇ, ਅਸੀਂ ਬਾਅਦ ਚ ਕੰਮ ਆ ਜਾਂਦੇ।
ਇਹਨਾਂ ਨੂੰ ਇੱਧਰ ਵੀ ਹੈਗਾ ਪਰਲੇ ਪਾਸੇ ਚੋਰੀ ਨਾ ਹੋਵੇ।